ਮੇਰੀ ਸੁਣ ਗੱਲ, ਨਾ ਤੂੰ ਲੈਣ ਜਾਣਾ ਵਾ ਤੇ ਨਾ ਹੀ ਮੈਂ ਜਾਣਾ ਵਾ। ਆਪੇ ਉਹਦੀ ਧੀ ਛੱਡ ਕੇ ਜਾਊਗੀ। ਜਿੱਦਾਂ ਮੰਮੀ ਗਏ ਨਾ ਚੁੱਪ ਚਪੀਤੇ, ਉਦਾਂ ਹੀ ਆ ਜਾਣਗੇ ਆਪੇ ਹੀ। ਸਾਨੂੰ ਕੀ ਲੋੜ ਆ ਲਿਆਉਣ ਦੀ?
ਚੱਲ ਦੀਦੀ, ਮੰਮੀ ਨੇ ਨਹੀਂ ਕੀਤਾ ਤੇ ਦੀਦੀ ਦਾ ਤਾਂ ਫਰਜ਼ ਹੈ ਕਿ ਮੈਂ ਫੋਨ ਕਰਦਾ। ਕੱਲ੍ਹ ਦੇ ਗਏ ਆ ਮੰਮੀ, ਨਾ ਕੋਈ ਫੋਨ ਕੀਤਾ ਨਾ ਦੀਦੀ ਨੇ ਕੀਤਾ ਵਾ। ਮੇਰਾ ਇਰਾਦਾ ਆਪੇ ਫੋਨ ਕਰਕੇ ਪੁੱਛ ਲਈਏ ਇੱਕ ਵਾਰੀ, ਫਿਰ ਸਾਨੂੰ ਨਾ ਕਹਿਣ ਕੁਛ ਬਾਅਦ ਚ।
ਮੈਨੂੰ ਛੱਡ ਵੀ ਪੁੱਤ ਤੂੰ ਸਵੇਰੇ।
ਨਹੀਂ ਮੰਮੀ, ਉਹਨਾਂ ਨੂੰ ਜਦੋਂ ਤੇਰੀ ਹੈ ਨਹੀਂ ਆ ਤੇ ਮੈਂ ਵੀ ਨਹੀਂ ਜਾਣਾ ਛੱਡਣ। ਮੇਰੀ ਵੀ ਜਿੱਦ ਵਾ ਫਿਰ। ਜੇ ਉਹ ਵੀ ਨਹੀਂ ਨਾ ਆਉਂਦੇ ਲੈਣ ਤੇ ਮੈਂ ਵੀ ਨਹੀਂ ਜਾਣਾ ਫਿਰ ਛੱਡਣ। ਤੂੰ ਸਗੋਂ ਬਹਾਨੇ ਨਾਲ ਹੀ ਹੁਣ ਰਹਿ ਮੇਰੇ ਕੋਲ। ਜੇ ਕਹਿੰਦੀ ਆ ਨਾ ਇਹਦੇ ਭੈਣ ਭਰਾ ਨਹੀਂ ਆਉਂਦੇ ਤੇ ਤੂੰ ਫਿਕਰ ਨਹੀਂ ਕਰਨਾ, ਕਹੀਂ ਮੇਰੀ ਧੀ ਹੈਗੀ ਆ, ਮੈਨੂੰ ਆਪੇ ਉਹ ਸਾਂਭ ਲਏਗੀ ਆਣ ਕੇ। ਮੈਂ ਉਹਦੇ ਕੋਲ ਚੱਲ ਜਿਆ ਕਰਾਂਗੀ, ਉਹ ਇੱਥੇ ਆ ਜਾਇਆ ਕਰੇਗੀ, ਜੇ ਬਹੁਤੀਆਂ ਇਹ ਗੱਲ ਤੇ ਆਈਆਂ ਵਾਂ ਤੇ।
ਚੱਲ ਇਹ ਤਾਂ ਸੌਂ ਗਿਆ।
ਸਿੰਮੀ।
ਹਾਂਜੀ ਦੀਦੀ।
ਸਹਿਜ ਸੌਂ ਗਿਆ ਵਾ?
ਹਾਂਜੀ ਦੀਦੀ, ਇਹ ਤੇ ਸੌਂ ਗਿਆ ਵਾ।
ਮੈਂ ਇਹਨੂੰ ਬਾਹਰ ਲੱਭਣ ਡਈ, ਮੈਂ ਕਿਹਾ ਬਾਹਰ ਖੇਡਣ ਡਿਆ ਵਾ।
ਨਹੀਂ ਨਹੀਂ, ਮੇਰੇ ਲਾਗੇ ਆਇਆ ਤੇ ਕਹਿੰਦਾ ਦੁੱਧੂ ਪੀਣਾ ਵਾ, ਦੁੱਧ ਦੇ ਕੇ ਤੇ ਮੈਂ ਸਵਾਲ ਸੁੱਟਿਆ ਫਿਰ।
ਅੱਛਾ। ਚੱਲ ਇਹ ਵੀ ਵਧੀਆ ਕੀਤਾ ਈ ਆ।
ਹਾਂਜੀ।
ਤੇ ਮੰਮੀ ਦਾ ਆਇਆ ਫੋਨ?
ਨਾ, ਮੈਨੂੰ ਤਾਂ ਨਹੀਂ ਆਇਆ।
ਮੰਮੀ ਨੇ ਵੇਖ ਲਾ ਨਾ ਫੋਨ ਤੈਨੂੰ ਕੀਤਾ ਵਾ ਤੇ ਨਾ ਮੈਨੂੰ ਕੀਤਾ ਵਾ। ਦੀਦੀ ਦਾ ਫਰਜ਼ ਤੇ ਹੈਗਾ ਸੀ ਨਾ ਦੱਸਣ ਦਾ।
ਮੇਰੇ ਨਾਲ ਤੇ ਗੁੱਸੇ ਹੋਣੇ ਆ ਕਿ ਮੈਨੂੰ ਲੈ ਕੇ ਨਹੀਂ ਗਏ ਨਾਲ।
ਇਹਦੇ ਵਿੱਚ ਕਾਹਦਾ ਗੁੱਸਾ ਵਾ? ਜਦੋਂ ਤੁਸੀਂ ਦੱਸਿਆ ਨਹੀਂ ਤਿਆਰ ਹੋਣ ਲੱਗਿਆ ਤੇ ਛੱਡ ਕੇ ਕੌਣ ਆਵੇ ਤੁਹਾਨੂੰ ਹੁਣ?
ਮੈਂ ਤੇ ਦੀਦੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਸੀ ਕਿ ਮੰਮੀ ਨੇ ਗੁੱਸਾ ਕਰ ਲੈਣਾ ਵਾ।
ਤੂੰ ਨਾ ਬਹੁਤੀ ਟੈਨਸ਼ਨ ਨਾ ਲਿਆ ਕਰ ਮੰਮੀ ਦੀ, ਕੋਈ ਗੱਲ ਨਹੀਂ, ਕਰਦੇ ਤੇ ਕਰਦੇ ਰਹਿਣ ਗੁੱਸਾ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਇੱਕ ਦੋ ਦਿਨ ਰਹਿਣਾ ਉਹਨਾਂ ਨੇ ਔਖੇ, ਫਿਰ ਬਾਅਦ ਚ ਹੋ ਜਾਣਾ ਸਹੀ। ਮੇਰੀ ਸੁਣ ਗੱਲ, ਨਾ ਤੂੰ ਲੈਣ ਜਾਣਾ ਵਾ ਤੇ ਨਾ ਹੀ ਮੈਂ ਜਾਣਾ ਵਾ। ਆਪੇ ਉਹਦੀ ਧੀ ਛੱਡ ਕੇ ਜਾਊਗੀ। ਜਿੱਦਾਂ ਮੰਮੀ ਗਏ ਨਾ ਚੁੱਪ ਚਪੀਤੇ, ਉਦਾਂ ਹੀ ਆ ਜਾਣਗੇ ਆਪੇ ਹੀ। ਸਾਨੂੰ ਕੀ ਲੋੜ ਆ ਲਿਆਉਣ ਦੀ?
ਚੱਲ ਦੀਦੀ, ਮੰਮੀ ਨੇ ਨਹੀਂ ਕੀਤਾ ਤੇ ਦੀਦੀ ਦਾ ਤਾਂ ਫਰਜ਼ ਹੈ ਕਿ ਮੈਂ ਫੋਨ ਕਰਦਾ। ਕੱਲ੍ਹ ਦੇ ਗਏ ਆ ਮੰਮੀ, ਨਾ ਕੋਈ ਫੋਨ ਕੀਤਾ ਨਾ ਦੀਦੀ ਨੇ ਕੀਤਾ ਵਾ। ਮੇਰਾ ਇਰਾਦਾ ਆਪੇ ਫੋਨ ਕਰਕੇ ਪੁੱਛ ਲਈਏ ਇੱਕ ਵਾਰੀ, ਫਿਰ ਸਾਨੂੰ ਨਾ ਕਹਿਣ ਕੁਛ ਬਾਅਦ ਚ।
ਸਿੰਮੀ, ਸਾਨੂੰ ਕੋਈ ਲੋੜ ਨਹੀਂ ਫੋਨ ਕਰਨ ਦੀ, ਆਉਣਾ ਹੋਊਗਾ ਨਾ ਤੇ ਆਪੇ ਆ ਜਾਣਗੇ। ਤੂੰ ਨਾ ਬਹੁਤੀ ਟੈਨਸ਼ਨ ਨਾ ਲੈ ਮੰਮੀ ਦੀ।
ਕੀ ਪਤਾ ਭਾਜੀ ਉਹਨਾਂ ਨੂੰ ਕੀਤਾ ਹੋਇਆ ਫੋਨ।
ਕਿਸੇ ਨੂੰ ਨਹੀਂ ਫੋਨ ਆਇਆ। ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਰੱਖਣਾ ਧੀ ਨੇ? ਇੱਕ ਦਿਨ ਰੱਖ ਲੂਗੀ, ਦੋ ਦਿਨ ਰੱਖ ਲੂਗੀ।
ਚੱਲ ਕੋਈ ਨਹੀਂ, ਰਹਿਣ ਦੋ ਦੋ ਦਿਨ, ਉਹ ਵੀ ਲਾ ਲੈਣ ਆਪਣਾ ਚਾਅ ਉੱਥੇ ਰਹਿ ਕੇ।
ਇੱਥੇ ਵੀ ਗੱਲਾਂ ਹੀ ਸੁਣਾਉਣੀਆਂ ਵਾ, ਆਹ ਕੰਮ ਨਹੀਂ ਕੀਤਾ, ਉਹ ਨਹੀਂ ਕੀਤਾ। ਸਾਰਾ ਦਿਨ ਬਸ ਇਦਾਂ ਹੀ ਲੰਘ ਜਾਂਦਾ ਸਾਡਾ।
ਕੰਮ ਤਾਂ ਮੰਮੀ ਦਾ ਇਹੀ ਆ ਦੀਦੀ, ਕਦੇ ਤੁਹਾਨੂੰ ਟੋਕਣ ਡੈ ਪੈਂਦੇ ਆ, ਕਦੇ ਮੈਨੂੰ ਟੋਕਣ ਡੈ ਪੈਂਦੇ ਆ।
ਉਹ ਮੰਮੀ ਦਾ ਹਾਲ ਹੀ ਇਦਾਂ ਦਾ ਵਾ। ਉਹ ਕੋਈ ਗੱਲ ਨਹੀਂ, ਬਹੁਤੀ ਟੈਨਸ਼ਨ ਲੈਣ ਦੀ ਨਹੀਂ ਲੋੜ। ਨਾਲੇ ਨਾ ਮੰਮੀ ਕੱਲ ਦੇ ਗਏ ਆ ਨਾ, ਤੇ ਵਾਹਵਾ ਸੁੱਖ ਸ਼ਾਂਤੀ ਹੋਈ ਘਰ, ਝੱਟ ਕੰਮ ਕਰਕੇ ਅਸੀਂ ਤੇ ਵਿਹਲੀਆਂ ਹੋ ਜਾਂਦੀਆਂ ਵਾ।
ਹੋਰ ਜੋ ਜੀ ਕਰਨ ਡਿਆ ਆਪਾਂ ਖਾਣ ਡੇ ਆ ਅਰਮਾਨ।
ਜਦੋਂ ਮੰਮੀ ਹੁੰਦੇ ਆ, ਮੰਮੀ ਹੁੰਦੇ ਆ, ਕਦੀ ਮੈਨੂੰ ਆਹ ਬਣਾ ਦਿਓ, ਕਦੀ ਮੈਨੂੰ ਉਹ ਬਣਾ ਦਿਓ, ਆਹ ਨਹੀਂ ਖਾਣਾ, ਇਹਦੇ ਵਿੱਚ ਮਿਰਚ ਜ਼ਿਆਦੀ ਆ।
ਮੰਮੀ ਨੂੰ ਨਾ ਪਖੰਡ ਵੀ ਬੜੇ ਆਉਂਦੇ ਆ। ਪਹਿਲਾਂ ਨਹੀਂ ਮੰਮੀ ਇਦਾਂ ਕਰਦੇ ਜਦੋਂ ਮੈਂ ਨਵੀਂ ਨਵੀਂ ਆਈ ਆ। ਹੁਣ ਜਿੱਦਾਂ ਦੀ ਮੈਂ ਪਿੰਡੋਂ ਹੋ ਕੇ ਆਈ ਆ ਨਾ, ਉਦਾਂ ਦਾ ਜ਼ਿਆਦਾ ਹੀ ਕਰਦੇ ਆ।
ਤੂੰ ਵੀ ਮੈਨੂੰ ਹੀ ਗਲਤ ਕਹਿੰਦੀ ਸੀ ਨਾ ਕਿ ਦੀਦੀ ਗਲਤ ਵਾ।
ਚੱਲ ਦੀਦੀ, ਤੁਸੀਂ ਮੈਨੂੰ ਸਮਝਾਇਆ ਨਾ, ਮੈਨੂੰ ਸਾਰਾ ਹੁਣ ਪਤਾ ਲੱਗ ਗਿਆ। ਜੋ ਵਿਆਹੀ ਆਈ ਆ ਨਾ, ਮੰਮੀ ਦੇ ਰਿਸ਼ਤੇਦਾਰ ਕੋਈ ਨਹੀਂ ਆਇਆ।
ਉਹ ਰਿਸ਼ਤੇਦਾਰਾਂ ਨੇ ਕੀ ਆਉਣਾ ਵਾ, ਸਾਰਿਆਂ ਨੂੰ ਮੰਮੀ ਦੇ ਸੁਭਾਅ ਦਾ ਪਤਾ ਵਾ ਕਿ ਮੰਮੀ ਕਿੱਦਾਂ ਦੇ ਆ। ਨਾ ਕਦੀ ਭਰਾ ਭਰਜਾਈ ਵੜੇ ਆ ਤੇ ਨਾ ਹੀ ਕਦੀ ਭੈਣਾਂ ਆਈਆਂ ਵਾ।
ਮੈਂ ਤਾਂ ਕਦੀ ਫੋਨ ਹੀ ਨਹੀਂ ਵੇਖਿਆ ਹੁੰਦਾ ਉਹਨਾਂ ਦਾ।
ਫੋਨ ਉਹਨਾਂ ਨੇ ਕੀ ਕਰਨਾ ਵਾ? ਚੱਲ ਤੂੰ ਨਾ ਬਹੁਤੀ ਟੈਨਸ਼ਨ ਨਾ ਲਿਆ ਕਰ ਮੰਮੀ ਦੀ, ਠੀਕ ਹੈ ਨਾ? ਆਪਣਾ ਕੰਮ ਕਰਿਆ ਕਰ, ਜਿੰਨਾ ਕੁ ਤੇਰੇ ਕੋਲ ਹੁੰਦਾ ਨਾ ਓਨਾ ਕੁ ਕਰ ਲਿਆ ਕਰ।
ਚੱਲ ਦੀਦੀ, ਛੱਡੋ ਉਹਨਾਂ ਦੀਆਂ ਗੱਲਾਂ, ਤੁਸੀਂ ਇਹ ਦੱਸੋ ਤੁਹਾਨੂੰ ਸੂਟ ਪਸੰਦ ਆਇਆ ਕੱਲ੍ਹ ਵਾਲਾ?
ਸੂਟ ਬਹੁਤ ਸੋਹਣਾ ਸੀ ਸਿੰਮੀ।
ਤੇ ਸੀਨੇ ਦੇ ਬਣਾਈ ਤੁਸੀਂ?
ਕੋਈ ਗੱਲ ਨਹੀਂ, ਆ ਮੀਂਹ ਹਟਦਾ ਵਾ ਨਾ ਤੇ ਫਿਰ ਮੈਂ ਜਾਂਦੀ ਆ, ਠੀਕ ਆ?
ਮੇਰਾ ਵੀ ਲੈ ਜਾਓ ਤੇ ਆਪਣਾ ਵੀ।
ਕੋਈ ਗੱਲ ਨਹੀਂ, ਮੈਂ ਦੋਵੇਂ ਸੂਟ ਦੇ ਆਉਂਗੀ ਤੇ ਤੂੰ ਪੈ ਜਾ ਸਹਿਜ ਲੱਗੇ ਲੰਮੇ ਘੜੀ, ਠੀਕ ਆ?
ਨਹੀਂ, ਮੈਂ ਕੀ ਲੰਮੇ ਪੈਣਾ ਵਾ, ਚਾਹ ਬਣਾਉਣੀ ਆ।
ਚੱਲ ਵੇਖ ਲੈ ਜਿੱਦਾਂ ਕਰਨੀ ਆ।
ਆਹੋ, ਚਾਹ ਪੀਨੇ ਦੋਵੇਂ ਜਣੇ।
ਸੀਰਤ ਆ ਗਈ ਮੇਰਾ ਪੁੱਤ?
ਨਾਨੀ ਮੰਮਾ, ਮੈਂ ਆ ਗਈ।
ਚਲੋ ਚੰਗੀ ਆ ਗਿਆ, ਬਹਿ ਜਾ ਬਹਿ ਜਾ। ਹੋਰ ਠੀਕ ਠਾਕ?
ਹਾਂਜੀ।
ਚੰਗੀ ਚੰਗੀ ਪੜ੍ਹਾਈ ਹੋਈ?
ਹਾਂਜੀ।
ਚਲੋ ਠੀਕ।
ਮੰਮਾ, ਮੈਸੇਜ ਆ ਗਿਆ ਤੁਹਾਨੂੰ?
ਹਾਂ, ਆ ਗਿਆ ਮੈਸੇਜ, ਮੈਨੂੰ ਲੱਗ ਗਿਆ ਸੀ ਪਤਾ।
ਮੰਮਾ, ਮੇਰਾ ਕਾਫੀ ਪੀਣ ਦਾ ਜੀ ਕਰਨ ਡਿਆ, ਬਣਾ ਦਿਓ।
ਕੋਈ ਨਹੀਂ, ਮੈਂ ਬਣਾ ਦਿੰਨੀ ਆ। ਚੱਲ ਤੂੰ ਬੈਗ ਲਾ ਅੰਦਰ ਰੱਖ ਬੈਗ।
ਰੱਖ ਮੇਰੇ ਪੁੱਤ ਅੰਦਰ। ਹੁਣ ਛੁੱਟੀਆਂ ਨੇ ਨਾ ਤੇ ਮੀਂਹ ਕਰਕੇ।
ਆਹੋ, ਮੀਂਹ ਕਰਕੇ ਛੁੱਟੀਆਂ ਹੋ ਗਈਆਂ ਨਾ, ਅੱਜ ਵੀ ਛੁੱਟੀ ਸੀ ਤੇ ਹੁਣ ਕੱਲ ਨੂੰ ਵੀ ਛੁੱਟੀ ਕਰਤੀ, ਮੈਸੇਜ ਆਇਆ ਸੀ।
ਅੱਛਾ। ਮੀਂਹ ਨੇ ਤੇ ਅੱਤ ਹੀ ਕੀਤੀ ਆ।
ਮੀਂਹ ਤੇ ਹਟਣ ਨਹੀਂ ਡਿਆ, ਪਰਸੋਂ ਦਾ ਹੀ ਬੜਾ ਪੈਣ ਡਿਆ ਮੀਂਹ ਤੇ।
ਹਾਂ, ਤੇ ਨਾ ਕਿਤੇ ਡੰਗਰ ਵੱਛੇ ਨੂੰ ਪੱਠੇ ਪੈਂਦੇ ਆ ਨਾ ਕੋ।
ਤੇ ਹੋਰ ਮੀਂਹ 'ਚ ਕਿੱਦਾਂ ਪੱਠੇ ਵੱਢ ਕੇ ਲਿਆਉਣੇ ਫਿਰ?
ਲਿਆਉਣ ਵਾਲਿਆਂ ਵਾਸਤੇ ਮੁਸ਼ਕਲ ਵਾ।
ਆਹੋ, ਉਹ ਤੇ ਹੈ ਹੀ ਆ, ਤੇ ਮੀਂਹ 'ਚ ਕਿੱਦਾਂ ਪੱਠੇ ਵੱਢਣੇ।
ਤੇ ਜਾਂ ਕੌਫੀ ਬਣਾ ਦੇ ਇਹਨੂੰ ਕੁੜੀ ਨੂੰ ਸੀਰਤ
ਆਹੋ, ਚੱਲ ਮੈਂ ਬਣਾ ਦਿੰਨੀ ਆ, ਫਿਰ ਅਸੀਂ ਬਹਿਨੇ ਆ।
ਚਾਹ ਬਣਾ ਦੇ, ਵਿਚਾਰੀ ਮੰਗਣ ਡਈ ਆ।
ਮੰਮਾ ਜੀ, ਮੈਂ ਖੇਡਣ ਜਾਵਾਂ ਬਾਹਰ?
ਜਾਓ ਖੇੜਾ ਤੇ ਜ਼ਿਆਦਾ ਟਾਈਮ ਨਾ ਲਾਈ ਚੰਗਾ, ਛੇਤੀ ਆ ਜੀ।
ਠੀਕ।
ਚੱਲ ਵਿਚਾਰੀ ਖੇਡ ਲੂਗੀ, ਘੜੀ ਮੁੜ ਕੇ ਟਿਊਸ਼ਨ ਤੇ ਚੱਲ ਜਾਂਦੀ ਆ ਅੰਦਰ।
ਆਹੋ, ਸਕੂਲ ਚੱਲ ਜਾਣਾ, ਸਕੂਲੋਂ ਆਣ ਕੇ ਫਿਰ ਰੋਟੀ ਪਾਣੀ ਖਾ ਕੇ ਮੁੜ ਕੇ ਟਿਊਸ਼ਨ ਤੇ।
ਹਾਂ, ਉਹ ਤੇ ਨਿਆਣੇ ਵਿਚਾਰਿਆਂ ਵਾਸਤੇ ਮੁਸ਼ਕਲ ਹੀ।
ਆਹੋ, ਤੇ ਖੇਡਣਾ ਕੀ ਫਿਰ ਇਹਨਾਂ ਨੇ।
ਮੀਂਹ ਨਹੀਂ ਹਟਦਾ ਤੇ ਨਿਆਣੇ ਕੀ ਖੇਡਣਾ ਬਾਹਰ, ਅੰਦਰਾਂ ਚ ਨਿਕਲਿਆ ਨਹੀਂ ਜਾਂਦਾ।
ਆਹੋ। ਆਹੋ, ਤੇ ਫੋਨ 'ਚ ਕਹਿੰਦੇ ਕਿ ਟੀਵੀ ਦੁਆਲੇ ਹਟੇ ਤੇ ਕਹਿਣਾ ਫੋਨ ਲਾ ਦੋ, ਫੋਨ ਦੁਆਲੇ ਹਟੇ ਟੀਵੀ ਲਾ ਦੋ ਇਹਨਾਂ ਨੂੰ।
ਵੇਖ ਲਾ, ਮੈਂ ਕਿਹਾ ਤੇਰੀਆਂ ਭਰਜਾਈਆਂ ਨੇ ਫੋਨ ਨਹੀਂ ਕੀਤਾ ਕਿਤੇ ਇੱਕ ਵਾਰੀ।
ਮੰਮੀ ਜੇ ਨਹੀਂ ਕਰਦੀਆਂ ਨਾ ਤੇ ਤੂੰ ਵੀ ਚੁੱਪ ਕਰਕੇ ਬੈਠੀ ਰਹਿ, ਆਪੇ ਕਰਨਗੀਆਂ ਨਾ ਫੋਨ। ਫੇਰ ਕਹਿਣਾ ਗਈ ਤੇ ਬੜੀ ਸੀ ਤੇ ਆ ਵੀ ਬੜੀ ਛੇਤੀ ਗਈ ਆ। ਵੇਖਨੇ ਭਲਾ ਕਰਦੀਆਂ ਕਿ ਨਹੀਂ ਕਰਦੀਆਂ। ਤੂੰ ਚੁੱਪ ਕਰਕੇ ਬੈਠੀ ਰਹਿ, ਤੂੰ ਕੀ ਕਰਨਾ ਉੱਥੇ ਜਾ ਕੇ। ਜੇ ਮੰਮੀ ਉਹਨਾਂ ਦਾ ਸਰੀ ਜਾਣਾ ਤੁਹਾਡੇ ਬਿਨਾਂ ਤਾਂ ਤੁਸੀਂ ਵੀ ਬੈਠੇ ਰਹੋ ਫਿਰ ਚੁੱਪ ਕਰਕੇ।
ਨਹੀਂ ਪੁੱਤ, ਮੇਰੇ ਕੋਲ ਨਹੀਂ ਨਾ ਰਿਹਾ ਜਾਂਦਾ, ਮੈਂ ਕਹਿੰਦੀ ਵੀ ਚੱਲ ਜਾ ਮੈਂ ਸਵੇਰੇ।
ਨਹੀਂ ਨਹੀਂ, ਤੁਸੀਂ ਚੁੱਪ ਕਰਕੇ ਇੱਥੇ ਬੈਠੇ ਰਹੋ, ਤੁਸੀਂ ਕੀ ਕਰਨਾ ਉੱਥੇ ਜਾ ਕੇ।
ਉਹ ਤੇ ਖੁਸ਼ ਹੀ ਨੇ, ਉਹ ਤੇ ਬੜੀਆਂ ਖੁਸ਼ ਨੇ ਤੇ ਬਣਾ ਬਣਾ ਚੀਜ਼ਾਂ ਵੰਨ ਖਾਂਦੀਆਂ ਹੋਣੀਆਂ।
ਆਹੋ। ਆਹੋ, ਖਾਂਦੀਆਂ ਹੋਣੀਆਂ, ਉਹਨਾਂ ਨੇ ਕਿਹੜਾ ਫੋਨ ਕਰਕੇ ਵੇਖਿਆ।
ਉਹਨਾਂ ਨੂੰ ਚਾਅ ਚੜਿਆ ਹੋਣਾ ਵਾ ਵੀ ਕਿਤੇ ਗਈ ਆ।
ਆਹੋ, ਉਹ ਤਾਂ ਕਹਿੰਦੀਆਂ ਜਾਂ ਰੱਬਾ ਉੱਥੇ ਹੀ ਰਵੇ, ਆਵੇ ਹੀ ਨਾ।
ਮੈਂ ਟੋਕਦੀ ਜੀ ਰਹਿੰਦੀ ਮਾੜਾ ਮੋਟਾ ਵੀ ਨਾ ਆਹ ਚੀਜ਼ ਬਣਾਓ ਨਾ, ਵੀ ਖਰਚਾ ਹੀ ਆ ਵਾਧੂ।
ਆਹੋ। ਆਹੋ, ਹੁਣ ਵਾਗਾਂ ਖੁੱਲੀਆਂ ਹੋਣੀਆਂ, ਕੋਈ ਰੋਕਣ ਟੋਕਣ ਵਾਲਾ ਨਹੀਂ।
ਆਹ ਤਲੀਆਂ ਚੀਜ਼ਾਂ ਖਾ ਲੈਂਦੀਆਂ ਨੇ, ਮੁੜ ਕੇ ਪੈਸੇ ਲੱਗਦੇ ਨੇ ਤੇ ਫਿਰ ਕੀ ਫਾਇਦਾ ਤਲੀਆਂ ਚੀਜ਼ਾਂ ਖਾਣ ਦਾ।
ਆਹੋ। ਫੇਰ ਕਹਿਣਾ ਸਾਡੇ ਬੀਪੀ ਵੱਧ ਗਏ ਆ।
ਆਹੋ, ਮੇਰਾ ਵੀ ਨਹੀਂ ਸਹਿਜੂ ਬਗੈਰ ਜੀ ਲੱਗਦਾ ਤੇ ਸਹਿਜੂ ਵੀ ਲੱਭਦਾ ਹੋਣਾ ਮੈਨੂੰ ਵੀ ਲੈ ਕੇ ਤੁਰੀ ਫਿਰਦੀ ਇਹਨੂੰ। ਤੇ ਚਲੀ ਜਾਣਾ ਮੈਂ ਕੱਲ ਨੂੰ, ਚੰਗਾ? ਛੱਡ ਵੀ ਪੁੱਤ ਤੂੰ ਸਵੇਰੇ।
ਨਹੀਂ ਮੰਮੀ, ਉਹਨਾਂ ਨੂੰ ਜਦੋਂ ਤੇਰੀ ਹੈ ਨਹੀਂ ਆ ਤੇ ਮੈਂ ਵੀ ਨਹੀਂ ਜਾਣਾ ਛੱਡਣ, ਮੇਰੀ ਵੀ ਜਿੱਦ ਵਾ ਫਿਰ। ਜੇ ਉਹ ਵੀ ਨਹੀਂ ਨਾ ਆਉਂਦੇ ਲੈਣ ਤੇ ਮੈਂ ਵੀ ਨਹੀਂ ਜਾਣਾ ਫਿਰ ਛੱਡਣ। ਤੂੰ ਸਗੋਂ ਬਹਾਨੇ ਨਾਲ ਹੀ ਹੁਣ ਰਹਿ ਮੇਰੇ ਕੋਲ। ਮਾੜੀ ਮੋਟੀ ਕਿਤੇ ਹੈ ਹੀ ਨਹੀਂ ਉਹਨਾਂ ਨੂੰ ਕਿ ਅਸੀਂ ਇੱਕ ਵਾਰੀ ਫੋਨ ਕਰਕੇ ਪੁੱਛ ਲਈਏ ਕਿ ਚੰਗੀ ਭਲੀ ਪਹੁੰਚ ਗਈ ਜਾਂ ਕੀ ਗੱਲ ਵਾ। ਉਹਨਾਂ ਤੇ ਫੋਨ ਹੀ ਨਹੀਂ ਕੀਤਾ ਉਦਾਂ ਦਾ।
ਉਹਨਾਂ ਨੂੰ ਹੈ ਨਹੀਂ ਕੋਈ ਫਿਕਰ।
ਤੇ ਉਹੋ ਜਿਹੇ ਭਰਾ ਵਾ, ਭਰਾ ਵੀ ਫੋਨ ਕਰਕੇ ਪੁੱਛਦੇ ਮੰਮੀ ਤੂੰ ਪਹੁੰਚ ਗਈ।
ਅੱਗੇ ਉਹਨੂੰ ਮਾੜਾ ਜਿਹਾ ਮੋਟਾ ਹੈ ਹੀ ਸਿੰਮੀ ਨੂੰ, ਹੁਣ ਉਹ ਸਿੰਮੀ ਵੀ ਉਹਦੇ ਮਗਰ ਲੱਗ ਗਈ।
ਹਾਂ। ਆਹੋ, ਤੇ ਉਹਨੇ ਵੀ ਇਹਦੇ ਮਗਰ ਹੀ ਲੱਗਣਾ, ਆਪਣੇ ਵਰਗੀ ਬਣਾ ਲਿਆ ਉਹਨੂੰ ਵੀ ਫਿਰ।
ਹਾਂ, ਮੈਨੂੰ ਨਹੀਂ ਲੱਗਦਾ ਵੀ ਉਹ ਚਾਹ ਪਾਣੀ ਹੁਣ ਮੈਨੂੰ ਪੁੱਛੇਗੀ, ਉਹਨੇ ਆਪਣੇ ਵੱਲ ਦੀ ਕਰ ਲਿਆ ਉਹਨੂੰ ਹੁਣ।
ਮੰਮੀ ਨਹੀਂ ਚਾਹ ਪਾਣੀ ਪੁੱਛਣਗੀਆਂ ਨਾ ਤਾਂ ਸਭ ਕੁਛ ਤੁਹਾਡੇ ਨਾਂ ਹੀ ਆ ਨਾ। ਜਦੋਂ ਪਤਾ ਲੱਗ ਗਿਆ ਕਿ ਸਭ ਕੁਛ ਮੰਮੀ ਦੇ ਨਾਂ, ਕਿ ਸਾਨੂੰ ਮਿਲਣਾ, ਫੇਰ ਵੇਖੀ ਮਗਰ ਮਗਰ ਤੁਰੀਆਂ ਫਿਰਨਾ ਫਿਰ ਇਹਨਾਂ ਨੇ।
ਵੇਖੋ ਕੀ ਕਰਦੀਆਂ ਨੇ।
ਇਹ ਬਾਅਦ ਚ ਲੋ ਲੱਗਣੀ ਇਹਨਾਂ ਨੂੰ, ਅਜੇ ਨਹੀਂ ਪਤਾ ਲੱਗਣਾ।
ਆਹੋ, ਲੱਗੂਗੀ ਤੇ ਸਹੀ ਪਰ ਬਾਅਦ ਚ ਹੀ।
ਆਹੋ, ਇਹ ਬਾਅਦ ਚ ਹੀ ਪਤਾ ਲੱਗਣਾ ਵਾ ਇਹਨਾਂ ਨੂੰ, ਜਦੋਂ ਪਤਾ ਲੱਗਾ ਕਿ ਮੰਮੀ ਦੇ ਨਾਂ ਵਾ ਸਭ ਕੁਛ, ਫਿਰ ਮਗਰ ਮਗਰ ਇੱਕ ਦੂਜੀ ਨੇ ਫਿਰਨਾ ਕਿ ਮੈਂ ਪੁੱਛਾਂ ਚਾਹ ਤੇ ਮੈਂ ਪੁੱਛਾਂ ਰੋਟੀ।
ਹੂੰ। ਭਰਾ ਆਉਂਦਾ ਵਾ ਤੇ ਚੀਜ਼ ਕੋਈ ਵੀ ਲੈਂਦੇ ਅੰਦਰ ਵੜ ਵੜ ਖਾਂਦੀਆਂ। ਮੈਨੂੰ ਕਿਹੜਾ ਭਲਾ ਪਤਾ ਨਹੀਂ ਲੱਗਦਾ, ਚੀਜ਼ ਤੋਂ ਪਤਾ ਲੱਗ ਹੀ ਜਾਂਦਾ।
ਆਹੋ, ਕੋਈ ਆਵੇ ਤੇ ਕਹਿਣਾ ਅਸੀਂ ਠੀਕ ਨਹੀਂ ਆ, ਤੇ ਆਪਣੇ ਆਉਣ ਤੇ ਦੌੜੀਆਂ ਜਾਂਦੀਆਂ ਕਿ।
ਆਹੋ ਆਹ ਅੰਦਰਾਂ ਚ ਵੜ ਵੜ ਕੇ ਪਤਾ ਨਹੀਂ ਕੀ ਕੀ ਖਾਂਦੀਆਂ ਰਹਿੰਦੀਆਂ।
ਆਹੋ।
ਤੇ ਮੈਨੂੰ ਪਤਾ ਕੀ ਖਾਂਦੀਆਂ, ਗੱਲਾਂ ਮੈਂ ਸੁਣੀਆਂ ਇਹਨਾਂ ਦੀਆਂ, ਆਂਦੀ ਇਹਦਾ ਤਾਂ ਕੋਈ ਭੈਣ ਭਰਾ ਇਹਨੂੰ ਮਿਲਦਾ ਨਹੀਂ ਆ।
ਅੱਛਾ।
ਹਾਂ, ਇਹਦੇ ਵਾਸਤੇ ਚੀਜ਼ ਤੂੰ ਨਾ ਹੀ ਦਵੀਂ, ਚੁੱਪ ਕਰਕੇ ਤੇ ਅੰਦਰ ਅੰਦਰੇ ਖਾ ਲਈ, ਸਿੰਮੀ ਨੂੰ ਆਂਦੀ ਹੈ।
ਅੱਛਾ। ਅੱਛਾ।
ਮੈਂ ਨਾ ਸਹਿ ਸਹਿ ਸੁਣਦੀ ਇਹਦੀਆਂ ਗੱਲਾਂ ਬੂਹੇ ਨਾਲ ਲਾ ਕੇ।
ਅੱਛਾ, ਇਹਨਾਂ ਨੂੰ ਕੀ ਲੱਗਾ ਹੋਣਾ ਕਿ ਇਹਨਾਂ ਕਿਹੜਾ ਪਤਾ ਲੱਗਣ ਡਿਆ ਵਾ।
ਆਹੋ, ਤੇ ਮੈਂ ਸੁਣ ਲਈਆਂ ਸਾਰੀਆਂ। ਮੈਂ ਕੋ ਕਿਹਾ ਹੀ ਨਹੀਂ, ਮੈਂ ਦਫਾ ਕਰ, ਜਦੋਂ ਮੇਰਾ ਕੋਈ ਹੈ ਹੀ ਨਹੀਂ, ਆਉਂਦਾ ਹੀ ਨਹੀਂ ਤੇ ਮੈਂ ਕੀ ਕਰਨਾ।
ਜੇ ਕਹਿੰਦੀ ਆ ਨਾ ਇਹਦੇ ਭੈਣ ਭਰਾ ਨਹੀਂ ਆਉਂਦੇ ਤੇ ਤੂੰ ਫਿਕਰ ਨਹੀਂ ਕਰਨਾ, ਕਹੀਂ ਮੇਰੀ ਧੀ ਹੈਗੀ ਆ, ਮੈਨੂੰ ਆਪੇ ਉਹ ਸਾਂਭ ਲਏਗੀ ਆਣ ਕੇ, ਮੈਂ ਉਹਦੇ ਕੋਲ ਚੱਲ ਜਿਆ ਕਰਾਂਗੀ, ਉਹ ਇੱਥੇ ਆ ਜਾਇਆ ਕਰੇਗੀ। ਜੇ ਬਹੁਤੀਆਂ ਇਹ ਗੱਲ ਤੇ ਆਈਆਂ ਵਾਂ।
ਉਹਨਾਂ ਨੂੰ ਇਹ ਵੀ ਸਾਰਾ ਪੈ ਜਾਣਾ ਵਾ ਵੀ ਇਹਦਾ ਹੋਰ ਤੇ ਕੋਈ ਆਉਂਦਾ ਨਹੀਂ ਤੇ ਕੁੜੀ ਬਹੁਤਾ ਖਾਣ ਡਿਆ ਵੀ ਇਹਦੇ ਨਾਲ ਲਾਡ।
ਆਪੇ ਵੇਖ ਕੇ ਫਿਰ ਮਾੜੀ ਮੋਟੀ ਆਏਗੀ ਨਾ ਕਿ ਅਸੀਂ ਨਹੀਂ ਪੁੱਛਦੀਆਂ ਤੇ ਧੀ ਪੁੱਛਦੀ ਆ, ਲੋਕੀ ਸਾਨੂੰ ਕੀ ਕਹਿਣਗੇ।
ਹਾਂ, ਉਹਨਾਂ ਤੇਰੇ ਵੱਲ ਵੇਖ ਕੇ ਵੇਖੀ ਨੱਕ ਬੁੱਲ ਚੜਾਉਣ ਡਿਆ ਆਪਣਾ, ਜਿੱਦਾਂ ਦੀ ਸੰਦੀਪ ਹੋ ਨਾ, ਸੰਦੀਪ ਬੜੀ ਚੀਜ਼, ਮੈਂ ਤੈਨੂੰ ਕਹਿ ਤਾ ਵਾਰ ਵਾਰ।
ਕੋਈ ਨਹੀਂ, ਫਿਰ ਅੱਗੋਂ ਫਿਰ ਸੁਣ ਵੀ ਲਏਗੀ ਜੇ ਇੱਦਾਂ ਤੇ।
ਹਾਂ, ਨਹੀਂ ਇੱਕ ਵਾਰੀ ਤੂੰ ਹੌਲਿਆ ਕਰ ਸੁੱਟੀ, ਕਿਤੇ ਗੱਲ ਹੋਏਗੀ ਨਾ ਕੋਈ।
ਆਹੋ, ਮੇਰਾ ਤੇ ਇਰਾਦਾ ਤੁਸੀਂ ਇਹਦੇ ਮਾਂ ਪਿਓ ਨਾਲ ਗੱਲ ਕਰੋ।
ਮਾਂ ਪਿਓ ਵੀ ਉਦਾਂ ਦਾ ਹੀ ਆ ਜਿੱਦਾਂ ਦੀ ਧੀ ਆ।
ਪਰ ਫਿਰ ਵੀ ਇੱਕ ਵਾਰੀ ਦੱਸਣਾ ਚਾਹੀਦਾ ਨਾ ਕਿ ਐਵੇਂ ਕਹਿਣਗੀਆਂ ਕਿ ਤੁਸੀਂ ਝੂਠੇ ਸਾਡੀ ਕੁੜੀ ਨੂੰ ਇੱਦਾਂ ਗੱਲਾਂ ਕਰਨ ਦੇ।
ਗੱਲੀ ਬਾਤੀ ਮੈਂ ਗੱਲ ਕੀਤੀ ਸੀ ਉਹਦੀ ਮਾਂ ਨਾਲ, ਪਤਾ ਕੀ ਆਂਦੀ?
ਅੱਛਾ।
ਆਂਦੀ ਅੱਜ ਕੱਲ੍ਹ ਤਾਂ ਸੱਸਾਂ ਦਾ ਹੁੰਦਾ ਵਾ ਵੀ ਸੱਸਾਂ ਸਾਂਭਣ, ਨਹੁੰਆਂ ਨੂੰ ਰੱਖਣ ਚੱਜ ਨਾਲ।
ਅੱਛਾ।
ਦੱਸ ਨਹੁੰਆਂ ਕਿੰਨਾ ਕੁ ਸੱਸਾਂ ਰੱਖਣ ਨਹੁੰਆਂ ਨੂੰ।
ਆਹ, ਆਪਣੇ ਘਰ ਵੀ ਤਾਂ ਆਪਣੀ ਮਾਂ ਨਾਲ ਬਣਾ ਕੇ ਰੱਖਦੀਆਂ ਤੇ ਇਹ ਮਾਂ ਨਹੀਂ ਆ।
ਆਹੋ ਹਾਂ, ਮਾਂ ਸਮਝਿਆ ਹੀ ਨਹੀਂ ਉਹਨੇ ਤੇ, ਉਹਨੇ ਸਮਝਿਆ ਹੀ ਨਹੀਂ ਮਾਂ। ਜੇ ਸਮਝਦੀ ਤੇ ਇਦਾਂ ਗਾਰੀਆਂ ਕਿਉਂ ਕਰਦੀ ਮੇਰੇ ਨਾਲ?
ਕੀ ਕਰ ਲੈਣਾ ਫਿਰ ਇਹਨਾਂ ਦੇ ਦਿਮਾਗ 'ਚ ਦੇ ਵਿੱਚ ਕਿਸੇ ਨੇ ਪੈ ਨਹੀਂ ਜਾਣਾ ਕਿ ਇਹਨਾਂ ਨੂੰ ਦੱਸੀਏ ਗੱਲ।
ਹਾਂ, ਦਿਮਾਗ ਦੂਜੀ ਦਾ ਵੀ ਖਰਾਬ ਕਰ ਸੁੱਟਿਆ। ਮੈਂ ਤੇ ਵਹਿੰਦੀ ਰਹਿੰਦੀ ਹਾਂ, ਕਿਤੇ ਕੰਮ ਨਹੀਂ ਕਰਦੀਆਂ ਚੱਜ ਨਾਲ। ਜੇ ਮੈਂ ਕਹਿ ਤਾ ਤੇ ਉਸੇ ਵੇਲੇ ਦਲਜੀਤ ਨੂੰ ਦੱਸਦੀਆਂ ਨੇ।
ਤੂੰ ਵੀ ਚੁੱਪ ਕਰਕੇ ਨਾ ਬੈਠੀ ਰਿਹਾ ਕਰ, ਵੇਖੀ ਜਾਇਆ ਕਰ ਕੀ ਕਰਦੀਆਂ।
ਇਦਾਂ ਹੀ ਕਰਨਾ ਪੈਣਾ, ਹੋਰ ਕੀ ਅੜੀਏ, ਮੇਰੇ ਕੋਲ ਨਹੀਂ ਰਹਿ ਹੁੰਦਾ, ਤੈਨੂੰ ਪਤਾ ਹੀ ਹੈ।
ਆਹੋ, ਉਹਨਾਂ ਨੂੰ ਫਿਰ ਪਤਾ ਕਿ ਮੰਮੀ ਕੰਮ ਕਰ ਲੈਂਦੀ ਆ ਤੇ ਅਸੀਂ ਬੈਠੀਆਂ ਰਹਿੰਦੀਆਂ।
ਹਾਂ ਹਾਂ, ਤੇ ਤੂੰ ਬਹੁਤਾ ਕਹਿੰਦੀ ਆ ਨਾ, ਮੈਂ ਕੱਲ ਦੀ ਦਿਹਾੜੀ ਵੇਖ ਲੈਨੀ ਆ।
ਆਹੋ, ਕੱਲ੍ਹ ਦੀ ਦਿਹਾੜੀ ਤੁਸੀਂ ਵੇਖ ਲਓ।
ਜੇ ਤੇ ਕਹਿਣਗੀਆਂ ਆਉਣਗੀ ਵੀ ਆਉਣਗੀਆਂ ਠੀਕ ਹੈ, ਨਹੀਂ ਆਉਣਗੀਆਂ ਫਿਰ ਮੈਂ ਚੱਲ ਜਾਂਗੀ, ਹੋਰ ਕੀ ਕਰਨਾ।
ਆਹੋ, ਕੋਈ ਨਹੀਂ, ਕੱਲ੍ਹ ਦਾ ਦਿਨ ਵੇਖੋ ਭਲਾ ਕੀ ਕਰਦੇ ਆ, ਫੋਨ ਕਰਦੇ ਆ ਕਿ ਨਹੀਂ ਕਰਦੇ।
ਫੋਨ ਨਹੀਂ ਆਇਆ ਕੱਲ ਦਾ ਮੰਮੀ ਹੁਣਾਂ ਦਾ। ਸੰਦੀਪ ਹੁਣਾਂ ਨਾਲ ਗੱਲ ਹੋਈ ਹੋਣੀ ਹੈ। ਸੰਦੀਪ ਨੂੰ ਆਵਾਜ਼ ਮਾਰ ਕੇ ਪੁੱਛਦਾ। ਸੰਦੀਪ, ਸੰਦੀਪ, ਗੱਲ ਸੁਣੀ।
ਹਾਂਜੀ, ਆਵਾਜ਼ਾਂ ਮਾਰਨ ਡੇ।
ਕੀ ਬਣ ਡਿਆ ਹੈ?
ਕੁਝ ਨਹੀਂ, ਰਸੋਈ 'ਚ ਕੰਮ ਕਰਨ ਡਈ।
ਸਿੰਮੀ ਕਿੱਥੇ ਆ?
ਸਿੰਮੀ ਆਪਣੇ ਅੰਦਰ ਹੋਣੀ ਇੱਥੇ।
ਸ਼ਾਇਦ ਉਹਦੇ ਲੱਗੇ ਆ।
ਹਾਂਜੀ, ਖੇਡਣ ਡੇ ਮੈਨੂੰ ਲੱਗਦਾ ਦੋਵੇਂ ਜਾਣੇ।
ਅੱਛਾ ਅੱਛਾ, ਮੇਰੀ ਗੱਲ ਸੁਣ, ਮੰਮੀ ਨਾਲ ਇਹੀ ਗੱਲ ਆ?
ਮੰਮੀ ਨੇ ਤਾਂ ਨਹੀਂ ਕੀਤਾ ਫੋਨ।
ਇਹ ਮੰਮੀ ਨੇ ਨਹੀਂ ਕੀਤਾ, ਤੁਸੀਂ ਕਰਕੇ ਪੁੱਛ ਲੈਂਦੀਆਂ।
ਤੇ ਮੰਮੀ ਕਿੰਨਾ ਕੁ ਦੱਸ ਕੇ ਗਏ ਮੈਨੂੰ?
ਅੱਛਾ, ਘਰੋਂ ਉਹ ਗਈ ਆ, ਦੱਸ ਕੇ ਨਹੀਂ ਗਈ। ਮੈਨੂੰ ਪਤਾ ਵਾ, ਸਿੰਮੀ ਨੂੰ ਪੁੱਛਣਾ, ਸਿੰਮੀ ਨੂੰ ਪਤਾ ਵਾ, ਤੈਨੂੰ ਕਿਉਂ ਨਹੀਂ ਪਤਾ?
ਨਾ ਮੰਮੀ ਨੇ ਮੈਨੂੰ ਪੁੱਛਿਆ ਵਾ ਤੇ ਨਾ ਮੰਮੀ ਨੇ ਮੈਨੂੰ ਦੱਸਿਆ ਵਾ, ਠੀਕ ਆ ਨਾ? ਚੁੱਪ ਕਰਕੇ ਤਿਆਰ ਹੋ ਕੇ ਸਿੰਮੀ ਨੂੰ ਕਹਿੰਦੇ ਸੀ ਮੈਨੂੰ ਛੱਡ ਆ, ਤੇ ਸਿੰਮੀ ਚੱਲੀ ਸੀ ਆਪਣੀ ਭਰਜਾਈ ਨਾਲ। ਉਹਨੇ ਜਾਣਾ ਸੀ ਲੇਟ ਤੇ ਮੰਮੀ ਨੇ ਜਾਣਾ ਸੀ ਪਹਿਲਾਂ। ਇੰਨੀ ਗੱਲ ਦਾ ਮੈਨੂੰ ਪਤਾ ਵਾ, ਬਾਕੀ ਦਾ ਨਹੀਂ ਮੈਨੂੰ ਪਤਾ, ਠੀਕ ਆ ਨਾ?
ਆਹੀ ਗੱਲਾਂ ਹੁੰਦੀਆਂ ਨਾ ਬਸ। ਤੂੰ ਇੱਕ ਵਾਰੀ ਫੋਨ ਕਰਕੇ ਤੇ ਪੁੱਛਦੀ, ਮੰਮੀ ਕਦੋਂ ਆਉਣਾ ਕਦੋਂ ਨਹੀਂ, ਲੈਣ ਆਈਏ ਜਾਂ ਨਹੀਂ ਆਈਏ।
ਤੇ ਮੰਮੀ ਦੱਸ ਦਿੰਦੇ ਫੋਨ ਕਰਕੇ ਕਿ ਮੈਂ ਪਹੁੰਚ ਗਈ ਆ, ਦੀਦੀ ਵੀ ਕਰ ਸਕਦੇ ਸੀ ਨਾ ਫੋਨ।
ਹੈਂ, ਤੁਹਾਡਾ ਫਰਜ਼ ਨਹੀਂ ਬਣਦਾ ਫੋਨ ਕਰਨ ਦਾ ਹਨਾ?
ਜਦੋਂ ਮੈਨੂੰ ਦੱਸਿਆ ਨਹੀਂ ਤੇ ਮੈਂ ਕਿਉਂ ਫੋਨ ਕਰਾਂ ਫਿਰ? ਜੇ ਮੈਂ ਪੁੱਛਾਂ
ਬਸ ਆਹੋ ਜਿੱਦਬਾਜ਼ੀਆਂ ਰੱਖਿਓ, ਠੀਕ ਹੈ ਨਾ?
ਜੇ ਮੈਂ ਪੁੱਛਾਂ ਤਾਂ ਵੀ ਮਾੜੀ ਆ।
ਜਿੱਦਾਂ ਤੂੰ ਵੱਡੀ ਹੈ ਨਾ, ਜਿੱਦਾਂ ਤੂੰ ਕਰਨ ਡਈ ਆ, ਕੱਲ ਨੂੰ ਉਦਾਂ ਫਿਰ ਉਹਨੇ ਕਰਨਾ ਵਾ।
ਉਹ ਕੋਈ ਗੱਲ ਨਹੀਂ, ਕਰੀ ਜਾਂਦਾ ਉਹਨੂੰ ਜੋ ਕਰਦੀ ਆ, ਮੈਂ ਤੇ ਹੈਗੀ ਮਾੜੀ ਆ।
ਮਾੜੀ ਮਾੜੀ ਬਣ ਕੇ ਦੱਸਣ ਡਈ ਆ, ਹੈ ਨਹੀਂ ਮਾੜੀ ਤੂੰ।
ਆ ਜਾ ਕੇ ਕਸੂਰ ਮੇਰੇ 'ਚ ਹੀ ਕੱਢਣਾ ਹੁੰਦਾ ਵਾ, ਤਾਂ ਹੀ ਮੈਂ ਕਿਸੇ ਦੀ ਗੱਲ ਵਿੱਚ ਨਹੀਂ ਆਉਂਦੀ, ਠੀਕ ਆ ਨਾ? ਚੁੱਪ ਕਰਕੇ ਚੱਲ ਗਏ ਆ ਤੇ ਚੁੱਪ ਕਰਕੇ ਆ ਜਾਣ ਫਿਰ।
ਆਰਾਮ ਨਾਲ ਤੈਨੂੰ ਮੈਂ ਕਿਹਾ, ਠੀਕ ਹੈ ਨਾ? ਤੂੰ ਤਬੀਰ ਨਹੀਂ, ਜਦੋਂ ਮਰਜ਼ੀ ਵੇਖ ਲਓ। ਚੁੱਪ ਕਰਕੇ ਨਾ ਕੱਲ ਨੂੰ ਸਿੰਮੀ ਨੂੰ ਭੇਜ, ਜਾ ਕੇ ਤੇ ਲੈ ਕੇ ਆਵੇ ਮੰਮੀ ਨੂੰ।
ਅਸੀਂ ਕਿਉਂ ਜਾਈਏ ਲੈਣ? ਜਿੱਦਾਂ ਮੰਮੀ ਗਏ ਆ ਜਾਂ ਕੁੜੀ ਛੱਡ ਜੇ ਉਹਨਾਂ ਦੀ।
ਆਹੋ, ਮੇਰੀ ਗੱਲ ਸੁਣੋ, ਤੁਸੀਂ ਤੇ ਖੁਸ਼ ਹੀ ਹੋ ਵੀ ਘਰੋਂ ਨਿਕਲੀ ਹੈ, ਫਿਰ ਇਹੋ ਗੱਲ ਹੀ ਆ।
ਸਾਨੂੰ ਕਾਹਦੀ ਖੁਸ਼ੀ ਹੋਣੀ ਆ?
ਤੇ ਖੁਸ਼ੀ ਹੋਰ ਕੀ ਆ?
ਤੇ ਤੁਸੀਂ ਜਾ ਕੇ ਲੈ ਆਓ ਫਿਰ।
ਮੰਮੀ ਮਗਰੋਂ ਗਈ ਹੈ, ਤੁਸੀਂ ਪਕੌੜੇ ਕੱਢ ਕੇ ਬਹਿ ਗਈਆਂ ਉਦੋਂ ਹੀ।
ਅੱਛਾ, ਹੁਣ ਅਸੀਂ ਕੁਝ ਖਾ ਵੀ ਨਹੀਂ ਸਕਦੀਆਂ ਹਨਾ?
ਉਦੋਂ ਨਹੀਂ ਨਿਕਲਿਆ ਜਦੋਂ ਮੰਮੀ ਇੱਥੇ ਸੀ।
ਅੱਗੇ ਮਾਂ ਰੋਕਦੀ ਸੀ, ਹੁਣ ਪੁੱਤ ਵੀ ਡੈ ਪਿਆ ਰੋਕਣ।
ਸੱਚੀ ਗੱਲ ਕਰੀਏ ਨਾ, ਗੁੱਸਾ ਲੱਗਦਾ ਹੁੰਦਾ ਵਾ।
ਤੇ ਨਾ ਕਰਿਆ ਕਰੋ ਜੇ ਗੁੱਸਾ ਲੱਗਦਾ।
ਤੁਸੀਂ ਨਹੀਂ ਨਾ ਜਾਣਾ ਲੈਣ, ਕੋਈ ਗੱਲ ਨਹੀਂ, ਕੱਲ ਨੂੰ ਮੈਂ ਚੱਲ ਜੂੰਗਾ, ਠੀਕ ਹੈ ਨਾ?
ਆਓ ਤੇ ਫਿਰ ਛੱਡ ਕੇ ਕਿਉਂ ਨਾ ਆਏ? ਲੈਣ ਜਾਣਾ ਤੁਸੀਂ।
ਛੱਡ ਕੇ ਮੈਂ ਘਰ ਹੈ ਨਹੀਂ।
ਤੁਹਾਨੂੰ ਕਿੰਨਾ ਕੁ ਪੁੱਛ ਲਿਆ ਮੰਮੀ ਨੇ, ਦੱਸਿਆ ਤੁਹਾਨੂੰ?
ਮੈਨੂੰ ਦੱਸਿਆ ਹੀ, ਠੀਕ ਹੈ ਨਾ, ਮੈਂ ਕੁੜੀ ਕੋਲ ਜਾਣਾ ਵਾ।
ਤੇ ਮੇਰੇ ਨਾਲ ਤੇ ਇੱਕ ਵਾਰੀ ਵੀ ਨਹੀਂ ਗੱਲ ਕੀਤੀ ਤੁਸੀਂ।
ਯਾਰ ਉਹ ਕੱਲੇ ਕੱਲੇ ਟੱਬਰ ਕੋ ਸਾਈਨ ਕਰਾਵੇ, ਉਹ ਵੀ ਕੱਲੇ ਕੱਲੇ ਜੀ ਕੋ ਸਾਈਨ ਕਰਾ ਕੇ ਜਾਵਾਂ, ਮੈਂ ਉੱਥੇ ਚੱਲੀ ਆ।
ਆਓ ਤੇ ਹੁਣ ਤੇ ਫਿਰ ਮੈਂ ਕਿਉਂ ਜਾਵਾਂ ਲੈਣ? ਜਾਣਾ ਤੇ ਚੱਲ ਜਾਓ।
ਕੋਈ ਗੱਲ ਨਹੀਂ, ਨਾ ਤੁਸੀਂ ਜਾਣਾ, ਤੁਸੀਂ ਨਹੀਂ ਨਾ ਜਾਣਾ ਲੈਣ ਤੇ ਮੈਂ ਚੱਲ ਜੂੰਗਾ ਇਕੱਲਾ, ਠੀਕ ਹੈ ਨਾ?
ਆਓ ਤੇ ਚੱਲ ਜਾਓ, ਕੋਈ ਗੱਲ ਨਹੀਂ।
ਕੱਲ ਨੂੰ ਤੁਸੀਂ ਤਾਂ ਚਾਹੁੰਦੇ ਘਰ ਆਵੇ ਹੀ ਨਾ। ਜਾ ਜਾ ਕੇ ਰੋਟੀ ਲੈ ਗਿਆ।
ਸਾਨੂੰ ਸਾਨੂੰ ਕੀ ਲੋੜ ਵਾ?
ਤੁਹਾਨੂੰ ਕੀ ਲੋੜ ਵਾ? ਜਾ ਰੋਟੀ ਲੈ ਗਿਆ।
ਬਸ ਇਸੇ ਕੰਮ ਨੂੰ ਆਵਾਜ਼ ਮਾਰ ਦਿੰਨੇ ਆ।
ਹੋਰ ਤੈਨੂੰ ਕਿਹੜੀ ਗੱਲ ਨੂੰ ਆਵਾਜ਼ ਮਾਰਨੀ ਸੀ?
ਬਾਹਰੋਂ ਖਪੇ ਆ ਜਾਂਦੇ ਤੇ ਬਾਅਦ ਚ ਲੜਨ ਮੇਰੇ ਨਾਲ ਲੱਗ ਪੈਂਦੇ ਆ।
ਇਹ ਦੋਵੇਂ ਇਹੋ ਚਾਹੁੰਦੀਆਂ ਵਾ ਕਿ ਮੰਮੀ ਘਰ ਆਵੇ ਹੀ ਨਾ। ਵੇਖ ਲਾ, ਦੋਵਾਂ ਨੇ ਕਿਤੇ ਫੋਨ ਕਰਕੇ ਨਹੀਂ ਪੁੱਛਿਆ ਕਿ ਮੰਮੀ ਪਹੁੰਚ ਗਈ ਆ, ਕਦੋਂ ਆਉਣਾ, ਕਦੋਂ ਨਹੀਂ ਆਉਣਾ। ਕੋਈ ਗੱਲ ਨਹੀਂ, ਇਹ ਤਾਂ ਚਾਹੁੰਦੀ ਆ ਵੀ ਨਾ ਹੀ ਆਵੇ। ਮੈਂ ਜਾਣਾ ਕੱਲ ਨੂੰ ਲੈਣ।